kiratpur sahib ਪਹੁੰਚਿਆ ਦੋੜਾਕ fauja singh ਦਾ ਪਰਿਵਾਰ। fauja singh ਦੀਆਂ ਅਸਥੀਆਂ ਕੀਤੀਆਂ ਜਲ ਪ੍ਰਵਾਹ। ਸੜਕ ਹਾਦਸੇ 'ਚ ਹੋਈ ਸੀ ਦੋੜਾਕ fauja singh ਦੀ ਮੌਤ। ਅੰਤਰਰਾਸ਼ਟਰੀ ਦੋੜਾਕ fauja singh, ਜਿਨ੍ਹਾਂ ਦੇ ਬੀਤੇ ਦਿਨੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ, ਅੱਜ ਉਹਨਾਂ ਦੀਆਂ ਅਸਥੀਆਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਸਾਕ ਸੰਬੰਧੀਆਂ ਵੱਲੋਂ kiratpur sahib ਦੇ ਇਤਿਹਾਸਕ ਗੁਰਦੁਆਰਾ ਪਤਾਲਪੁਰੀ ਸਾਹਿਬ ਲਾਗੇ ਸਤਲੁਜ ਦਰਿਆ ਤੇ ਬਣੇ ਅਸਥ ਘਾਟ ਵਿਖੇ ਜਲ ਪ੍ਰਵਾਹ ਕਰ ਦਿੱਤੀਆਂ ਗਈਆਂ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉੱਥੇ ਪੰਜਾਬ ਦੇ ਗਵਰਨਰ ਅਤੇ ਇਸ ਤੋਂ ਇਲਾਵਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਸੋਗ ਸੰਦੇਸ਼ ਪਹੁੰਚਿਆ ਅਤੇ ਉਹਨਾਂ ਕਿਹਾ ਕਿ ਦੇਸ਼ਾਂ ਵਿਦੇਸ਼ਾਂ ਤੋਂ ਸਰਦਾਰ fauja singh ਨੂੰ ਚਾਹੁਣ ਵਾਲਿਆਂ ਦੇ ਜਿੱਥੇ ਫੋਨ ਆ ਰਹੇ ਨੇ, ਉੱਥੇ ਹੀ ਉਹਨਾਂ ਦੇ ਘਰ ਆ ਕੇ ਵੀ ਦੁੱਖ ਸਾਂਝਾ ਕਰ ਰਹੇ ਨੇ।
ਸਾਡਾ ਮੈਂ ਰਿਸ਼ਤੇ ਦੇ ਵਿੱਚ ਉਹਨਾਂ ਦਾ ਭਾਂਜਾ, ਮੇਰੇ ਮਾਮਾ ਜੀ ਸੀ। ਔਰ ਇਹ ਆ ਕਿ ਜਿਹੜੀ ਅਚਾਨਕ ਮੌਤ ਹੈ, ਇਹਦਾ ਸਾਨੂੰ ਬਹੁਤ, ਸਾਰੇ ਫੈ- ਪਰਿਵਾਰ ਨੂੰ ਬਹੁਤ ਜ਼ਿਆਦਾ ਦੁੱਖ ਹੈ, ਕਿਉਂਕਿ ਸਾਨੂੰ ਅਜੇ ਕੋਈ ਆਸ ਨਹੀਂ ਸੀ। ਉਹਨਾਂ ਦੀ ਸਿਹਤ ਬਿਲਕੁਲ ਤੰਦਰੁਸਤ ਸੀ, ਕੋਈ ਬਿਮਾਰੀ ਨਹੀਂ ਸੀ, ਪਰ ਅਚਾਨਕ ਜਿਹੜਾ ਐਕਸੀਡੈਂਟ ਹੋਇਆ ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ। ਔਰ ਜਿੱਥੇ ਸਾਨੂੰ ਘਾਟਾ ਪਿਆ, ਇਹ ਕਹਿ ਸਕਦੇ ਹਾਂ ਪੰਜਾਬ ਸਟੇਟ ਨੂੰ ਔਰ ਪੂਰੇ ਹਿੰਦੁਸਤਾਨ ਨੂੰ, ਕਿਉਂਕਿ ਉਹਨਾਂ ਤੋਂ ਬਹੁਤ ਸਾਰੇ ਸੇਧ ਲੈ ਕੇ ਜਿਹੜੇ ਆ ਨੌਜਵਾਨ ਵੀ ਤੇ ਸਿਆਣੀ ਉਮਰ ਦੇ ਲੋਕ ਵੀ ਜਿਹੜੇ ਚੱਲੇ ਸੀ ਔਰ ਉਹਨਾਂ ਤੋਂ ਪ੍ਰੇਰਿਤ ਹੋ ਕੇ, ਸਭ ਤੋਂ ਵੱਡੀ ਗੱਲ ਉਹਨਾਂ ਦਾ ਇੱਕੋ ਗੱਲ ਹੁੰਦੀ ਸੀ, ਘੱਟ ਖਾਣਾ ਔਰ ਬਹੁਤਾ ਜਿਹੜਾ ਸਰੀਰ ਨੂੰ ਆਪਣੀ ਮਿਹਨਤ ਕਰਨੀ ਔਰ ਮਨ ਖੁਸ਼ ਰੱਖਣਾ। ਸਭ ਤੋਂ ਵੱਡਾ ਰਾਜ ਉਹਨਾਂ ਦਾ ਜ਼ਿੰਦਗੀ ਦਾ ਇਹ ਸੀ। ਔਰ ਇੱਕ ਇਹ ਆ ਕਿ ਇੱਕੋ ਅਲਸੀ ਦੀ ਪਿੰਨੀ ਜਿਹੜੀ ਆ, ਆਮ ਤੌਰ 'ਤੇ ਆਪਾਂ ਸਰਦੀਆਂ ਦੇ ਵਿੱਚ ਪਰਿਵਾਰ ਬਣਾਉਂਦੇ ਨੇ ਬਜ਼ੁਰਗਾਂ ਵਾਸਤੇ, ਆਪਣੇ ਵਾਸਤੇ, ਉਹ ਸਾਰਾ ਸਾਲ ਖਾਂਦੇ ਸਨ ਔਰ ਇੱਕ ਫੁਲਕਾ ਖਾਂਦੇ ਸੀ। ਬਾਕੀ ਇਹ ਜ਼ਰੂਰ ਹੈ ਵੀ ਰਾਤ ਦਿਨ ਉਹਨਾਂ ਦਾ ਇੱਕੋ ਗੱਲ ਹੁੰਦਾ ਸੀ ਵੀ ਮੈਂ ਚੱਲਦੇ ਰਹਿਣਾ। ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਉਹਨਾਂ ਨੇ ਕਦੀ ਇਹ ਨਹੀਂ ਕਿਹਾ ਕਿ ਮੈਂ ਬਿਮਾਰ ਹਾਂ ਜਾਂ ਮੈਂ ਕਮਜ਼ੋਰ ਹਾਂ। ਉਹਨਾਂ ਆਪਣੇ ਆਪ ਨੂੰ ਬੁੱਢਾ ਵੀ ਸਮਝਦੇ ਨਹੀਂ ਸਨ, ਕਿਉਂਕਿ ਜਦੋਂ ਕਿਤੇ ਕਹਿਣਾ ਕਿ ਤੁਸੀਂ ਹੁਣ ਸਿਆਣੇ ਹੋ ਗਏ ਆ, ਬਾਹਲਾ ਜ਼ਿਆਦਾ ਨਾ ਘੁੰਮਿਆ ਫਿਰਿਆ ਕਰੋ, ਉਹਨਾਂ ਕਹਿਣਾ ਨਹੀਂ, ਮੈਨੂੰ ਕੋਈ ਥਕਾਵਟ ਨਹੀਂ, ਮੈਂ ਬਿਲਕੁਲ ਤੰਦਰੁਸਤ ਹਾਂ। ਪਰ ਇਸ ਕਰਕੇ ਸੀ ਵੀ ਤੰਦਰੁਸਤ। ਅਸੀਂ ਆਪ, ਮੇਰੀ ਸੱਤਰ ਸਾਲ ਦੀ ਉਮਰ ਦੇ ਵਿੱਚ ਮੈਂ ਕਦੀ ਬਿਮਾਰ ਨਹੀਂ ਦੇਖੇ ਔਰ ਜ਼ਿਆਦਾ ਵੀ ਉਹਨਾਂ ਨੂੰ ਸੁਰਤ ਸੰਭਾਲ ਕੇ ਦੇਖ ਰਹੇ ਹਾਂ, ਬਿਲਕੁਲ ਤੰਦਰੁਸਤ ਹੁੰਦੇ ਸਨ। ਪਰ ਅਚਾਨਕ ਜਿਹੜਾ ਐਕਸੀਡੈਂਟ ਹੋ ਜਾਣਾ, ਉਹਦਾ ਬਹੁਤ ਸਾਨੂੰ ਘਾਟਾ ਆ। ਨੌਜਵਾਨਾਂ ਲਈ ਗੱਲ ਤੁਸੀਂ ਕੀਤੀ ਹੈ, ਸਾਡੇ ਵੀਰ ਨੇ ਦੱਸਿਆ, ਪਰ ਇੱਕ ਗੱਲ ਇਹ ਜ਼ਰੂਰ ਨੌਜਵਾਨਾਂ ਨੂੰ ਇਹ ਕਵਾਂਗੇ ਕਿ ਅਸੀਂ ਜ਼ਿੰਦਗੀ ਜਿਹੜੀ ਆ ਪੈਂਤੀ, ਚਾਲੀ, ਪੰਜਾਹ ਸਾਲ ਤੋਂ ਬਾਅਦ ਹਾਰ ਜਾਂਦੇ ਹਾਂ, ਤਾਂ ਅਸੀਂ ਹੁਣ ਬਿਰਧ ਹੋ ਗਏ, ਔਰ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੇ ਬਜ਼ੁਰਗਾਂ ਨੇ ਪਚਾਸੀ ਸਾਲ ਦੇ ਵਿੱਚ ਉਮਰ ਜਦੋਂ ਹੋਈ, ਉਦੋਂ ਉਹਨਾਂ ਨੇ ਪ੍ਰੈਕਟਿਸ ਸ਼ੁਰੂ ਕੀਤੀ। ਉਸ ਤੋਂ ਪਹਿਲਾਂ ਸਾਰੀ ਜ਼ਿੰਦਗੀ ਖੇਤੀ ਕਰਦੇ ਰਹੇ। ਉਸ ਤੋਂ ਬਾਅਦ ਇਹਨਾਂ ਨੇ ਆਪਣਾ ਜਿਹੜਾ ਦੌੜਨਾ ਸ਼ੁਰੂ ਕੀਤਾ ਔਰ ਇੰਨਾ ਜ਼ਿਆਦਾ ਇੰਨੀ ਉਮਰ ਦੇ ਬਾਕੀ ਰਹਿੰਦੇ ਸਮੇਂ ਦੇ ਵਿੱਚ ਪੂਰੀ ਦੁਨੀਆ 'ਤੇ ਆਪਣਾ ਜਿਹੜਾ ਉਹਨਾਂ ਨਾਮ ਬਣਾਇਆ, ਔਰ ਜਿੱਥੇ ਆਪਣਾ ਨਾਮ ਉਹਨਾਂ ਦਾ ਬਣਿਆ, ਸਾਡੀ ਪਰਿਵਾਰ ਦਾ ਬਣਿਆ, ਪੰਜਾਬ ਦਾ ਤੇ ਹਿੰਦੁਸਤਾਨ ਦਾ ਬਣਿਆ ਕਿ ਬੱਚਾ ਬੱਚਾ ਉਹਨਾਂ ਨੂੰ ਜਾਣਦਾ ਹੈ। ਕਿਸੇ ਮੁਲਕ ਦੇ ਵਿੱਚ ਚਲੇ ਚਲੇ ਜਾਈਏ, ਔਰ ਉੱਥੇ ਵੀ ਜਾਣਦੇ ਨੇ, ਔਰ ਜਿੱਥੇ ਸਾਰੇ ਸੰਸਾਰ ਤੋਂ ਅਲੱਗ-ਅਲੱਗ ਮੁਲਕਾਂ ਤੋਂ ਸਾਨੂੰ ਸੋਗ ਸੁਨੇਹੇ ਆਉਂਦੇ ਨੇ, ਉੱਥੇ ਜਿਹੜੇ ਆ ਪੰਜਾਬ ਦੇ ਵਿੱਚ ਵੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਵੀ ਸਾਡੇ ਨਾਲ ਦੁੱਖ ਸਾਂਝਾ ਕੀਤਾ, ਸਾਡੇ ਘਰ ਵੀ ਉਹ ਆਏ ਪਹੁੰਚੇ। ਪ੍ਰਧਾਨ ਮੰਤਰੀ ਮੋਦੀ ਜੀ ਨੇ ਆਪਣਾ ਸੋਗ ਸੁਨੇਹਾ ਉਹਨਾਂ ਵੀ ਉਚੇਚੇ ਤੌਰ 'ਤੇ ਭੇਜਿਆ। ਹੋਰ ਵੀ ਜਿੰਨੀਆਂ ਪੰਜਾਬ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਸਨ, ਅਲੱਗ-ਅਲੱਗ ਪਾਰਟੀਆਂ ਦੇ ਨਾਲ ਭਾਵੇਂ ਸੰਬੰਧ ਸਨ, ਔਰ ਰਾਜਪਾਲ ਜੀ ਉਹ ਵੀ ਉਚੇਚੇ ਤੌਰ 'ਤੇ ਆਏ ਪੰਜਾਬ ਦੇ। ਇਸ ਕਰਕੇ ਸਾਰਿਆਂ ਨੇ ਹੀ ਘਰ ਸਾਡੇ ਆ ਕੇ ਬੈਠ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ।
kiratpur sahib ਤੋਂ ਬੋਧ ਸਿੰਘ ਰਾਣਾ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।